ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਤੁਹਾਡਾ ਆਪਣੇ YouTube channel ਤੇ। ਅੱਜ ਆਪਾਂ ਦੁਕਾਨ ਤੇ ਲੱਗੇ ਆਂ ਵੀਡੀਓ ਬਣਾਉਣ ਇਹਨਾਂ ਸੂਟਾਂ ਦੀ। ਅੱਜ ਥੋੜ੍ਹਾ ਜਿਹਾ ਬਿਜੀ ਰਹੇ, ਕੱਲ੍ਹ ਵੀ, ਅੱਜ ਵੀ, ਦੋ ਦਿਨ ਦਾ ਟਾਈਮ ਨਹੀਂ ਮਿਲਿਆ। ਤੇ ਇਹ ਜਿਹੜੀ ਵੀਡੀਓ ਆਉਣ ਲੱਗੀ ਆ, ਇਹ ਆਉਣ ਲੱਗੀ ਜੇ ਆਲ ਓਵਰ ਸੂਟ ਹੋਣਗੇ ਜੇ ਮਸਲੀਨ ਦੇ, ਤੇ ਇਹਦੇ ਵਿੱਚ ਹੋਰ ਕਿਹੜੇ, ਕਾਟਨ ਦੇ, ਮਸਲੀਨ ਤੇ ਕਾਟਨ, ਮਸਲੀਨ ਕਾਟਨ ਲੈ ਲਓ ਤੇ ਮਸਲੀਨ ਦੂਜੀ ਜਿਹੜੀ ਆ ਜੂਗੀ ਲਾਈਨਿੰਗ ਵਾਲੀ। ਜਿੱਦਾਂ ਆਹ ਤੁਸੀਂ ਵੇਖ ਸਕਦੇ ਜੇ ਟਾਈ ਐਂਡ ਡਾਈ ਦਾ, ਇਹਦਾ ਫਰੰਟ ਜਿਹੜਾ ਸਾਰਾ ਘੇਰਾ ਬਣਿਆ ਜੇ, ਸਾਰੇ ਦੇ ਵਿੱਚ ਹੋਈ ਜੇ ਕਢਾਈ ਇਹਦੇ, ਪਲੱਸ ਟਾਈ ਐਂਡ ਡਾਈ the suit ਜੇ। ਕੱਪੜਾ ਜਿਹੜਾ ਆਊਗਾ ਜੇ ਇਹਦਾ 3.5 ਮੀਟਰ ਜਾਂ 5 ਮੀਟਰ ਜੇ, ਬਰ ਵੱਡਾ ਆਊਗਾ ਇਹਦਾ। ਰੇਟ ਇਹਦਾ ਕਿੰਨਾ ਜੇ? ਸਿਰਫ 350 ਰੁਪਈਆਂ ਦਾ ਸੂਟ ਜੇ, ਸ਼ਿਪਿੰਗ ਐਕਸਟਰਾ ਜੇ ਇਹਦੀ। ਇੱਕ ਸੂਟ ਦੇ ਉੱਤੇ ਜਿਹੜੀ ਸ਼ਿਪਿੰਗ ਜੇ, ਉਹਦਾ 80 ਰੁਪਈਏ ਐਕਸਟਰਾ ਚਾਰਜ ਜੇ। ਤੇ ਜੇ ਦੋ ਬੁੱਕ ਕਰਦੇ ਜੇ ਤਾਂ ਫਿਰ ਇੱਕ ਸੂਟ ਦੀ ਸ਼ਿਪਿੰਗ ਫ੍ਰੀ ਜੇ ਇਹਦੇ ਨਾਲ, ਯਾਨੀ ਕਿ ਤੁਹਾਨੂੰ 80 ਹੀ ਪੇ ਕਰਨੇ ਪੈਣਗੇ। ਦੋ ਸੂਟ ਬੁੱਕ ਕਰ ਲਿਓ ਤੇ ਤੁਹਾਨੂੰ 780 ਦੇ ਦੋ ਸੂਟ ਮਿਲ ਜਾਣਗੇ ਜੀ। ਤੇ ਆ ਜਾਓ, ਹੁਣ ਤੁਹਾਨੂੰ ਮੈਂ ਚੈੱਕ ਕਰਾਉਣਾ ਇਹਨਾਂ ਦੇ ਵਿੱਚ ਕਲਰ, ਤੁਹਾਨੂੰ ਦਿਖਾਈ ਜਾਂਦਾ। ਇਹ ਆ ਗਿਆ ਫਰੋਜੀ ਕਲਰ, ਫਰੋਜੀ ਦੇ ਨਾਲ ਹੈਗਾ ਜੇ ਵਾਈਟ the contrast, tie and dye ਦਾ। ਕੱਪੜਾ ਵੇਖ ਸਕਦੇ ਜੇ ਤੁਸੀਂ, ਮਸਲੀਨ ਕਾਟਨ, ਇਹ ਥ੍ਰੈਡ ਦੇ ਉੱਤੇ ਵਰਕ ਜੇ ਸਾਰਾ ਹੀ। ਤੇ ਇਧਰੋਂ ਮਾੜਾ ਸੂਟ ਫੜੀਂ, ਇਧਰੋਂ ਮਾੜਾ ਤਾਂਹ ਚੁੱਕ ਦੇ ਇਧਰੋਂ। ਆ ਲਓ ਜੀ, ਇਹ ਹੈਗਾ ਜੇ ਬਿਨਾਂ ਦੁਪੱਟੇ ਤੋਂ, ਰੇਟ ਇਹਦਾ ਹੈਗਾ ਜੇ 350 ਰੁਪਈਏ, ਸ਼ਿਪਿੰਗ ਐਕਸਟਰਾ। ਦੋ ਸੂਟ ਬੁੱਕ ਕਰਦੇ ਜੇ ਤੁਹਾਨੂੰ ਇੱਕ ਦੀ ਸ਼ਿਪਿੰਗ ਫ੍ਰੀ ਹੋ ਜਾਊਗੀ ਜੇ। ਸਿੰਗਲ ਸੂਟ ਦੀ 80 ਰੁਪਈਏ ਸ਼ਿਪਿੰਗ ਜੇ। ਦੋ ਸੂਟ ਬੁੱਕ ਕਰਦੇ ਜੇ ਤੁਸੀਂ ਤੇ ਤੁਹਾਨੂੰ ਪਊਗੀ ਜੇ 780 ਰੁਪਈਆਂ ਦੇ ਵਿੱਚ ਦੋ ਸੂਟ। ਦੂਜਾ ਕਲਰ ਦਿਖਾ ਦੇ ਇਹਦਾ। ਆ ਲਓ ਜੀ, ਇਹ ਆ ਗਿਆ ਜੇ ਇਹਦੇ ਵਿੱਚ ਸਕਾਈ ਕਲਰ, ਸਕਾਈ ਦੇ ਨਾਲ ਆ ਗਿਆ ਜੇ ਬਲੈਕ ਕਲਰ ਦਾ ਥ੍ਰੈਡ ਵਰਕ ਤੇ ਇਹ ਥੱਲੇ ਇਹਦੇ ਹੈਗਾ ਜੇ ਘੇਰੇ ਦੇ ਉੱਤੇ ਵਰਕ। ਇਹ ਤੁਹਾਨੂੰ ਮਿਲਣਗੇ ਜੇ 3.5 ਮੀਟਰ ਦੀ ਕੱਟ ਜੇ, ਬਰ ਵੱਡਾ ਜੇ ਇਹਨਾਂ ਦਾ, ਇਹਨਾਂ ਦੇ ਜਿਹੜੇ ਬਰ ਆਉਂਦੇ ਵੱਡੇ ਜੇ, ਲਾਈਨਿੰਗ ਇਹਨਾਂ ਨੂੰ ਲੱਗਦੀ ਜੇ। ਤੇ ਆ ਲਓ ਜੀ, ਆਹ ਤੁਸੀਂ ਚੈੱਕ ਕਰ ਸਕਦੇ ਜੇ ਕੱਪੜਾ, ਕੁਆਲਿਟੀ ਜਿਹੜੀ ਬਹੁਤ ਪਿਆਰੀ ਜੇ। ਜੇ ਤੁਸੀਂ ਦੁਕਾਨ ਤੇ ਆਣ ਕੇ ਲੈਣੇ ਤਾਂ ਦੁਕਾਨ ਤੋਂ ਵੀ ਮਿਲ ਜਾਣਗੇ ਤੁਹਾਨੂੰ। ਤੇ ਇਹਦੇ ਵਿੱਚ ਦਿਖਾ ਦਿਓ ਜੀ ਅਗਲਾ ਕਲਰ। ਆ ਲਓ ਜੀ, ਅੱਗੇ ਆ ਗਿਆ ਲੈਮਨ ਸ਼ੇਡ। ਬੁੱਕ ਕਰ ਲਓ, ਇੰਨੇ ਸਸਤੇ ਸੂਟ ਤੁਹਾਨੂੰ ਕਿਤੋਂ ਨਹੀਂ ਜੇ ਮਿਲਣੇ, ਤੁਸੀਂ ਸਾਡੇ ਕੋਲ ਲੈ ਸਕਦੇ ਜੇ। ਰਾਜੇ ਸਾਂਸੀ ਸਾਡੀ ਸ਼ਾਪ ਜੇ, Anhadh Arts Boutique ਨਾਂ ਤੇ, ਪੁਰਾਣੇ ਅੱਡੇ। ਕਾਲ ਕਰਕੇ, ਮੈਸੇਜ ਕਰਕੇ ਆ ਜਾਓ, ਨਹੀਂ ਤੇ ਗੂਗਲ ਤੇ ਲੋਕੇਸ਼ਨ ਸਰਚ ਕਰਕੇ। ਹਾਂ ਸੱਚ, ਗੂਗਲ ਤੇ ਜਿਹੜੇ ਕਸਟਮਰ ਲੋਕੇਸ਼ਨ ਸਰਚ ਕਰਦੇ ਆ ਨਾ, ਉਹ ਫੋਨ ਕਰ ਲਿਆ ਕਰੋ, ਲੋਕੇਸ਼ਨ ਜਿਹੜੀ ਉਹ ਗਲੀਆਂ ਦੇ ਵਿੱਚੋਂ ਹੀ ਦਿਖਾ ਦਿੰਦੇ ਆ ਤੁਹਾਨੂੰ। ਤੇ ਇਹ ਕਰਕੇ ਤੁਸੀਂ ਫੋਨ ਕਰ ਲਿਆ ਕਰੋ, ਆਪਾਂ ਤੁਹਾਨੂੰ ਫੋਨ ਤੇ ਸਮਝਾ ਦਿਆ ਕਰਾਂਗੇ। ਦੂਜਾ ਕਲਰ ਦਿਖਾਓ ਵੀ ਹੁਣ। ਆ ਲਓ ਜੀ, ਹੁਣ ਆ ਗਈਆਂ ਫਰੰਟ ਦੇ ਵਿੱਚ ਸਾਰੀਆਂ ਕਢਾਈਆਂ ਇਹਦੇ ਉੱਤੇ। ਇਹ ਆ ਗਿਆ ਮਸਲੀਨ ਦਾ ਸੂਟ 5 ਮੀਟਰ ਦਾ, ਸ਼ਿਪਿੰਗ ਹੈਗੀ ਜੇ ਫ੍ਰੀ, ਉਹ ਸੌਰੀ, ਸ਼ਿਪਿੰਗ ਐਕਸਟਰਾ, ਪੇਮੈਂਟ ਰਹੂਗੀ ਆਨਲਾਈਨ ਐਡਵਾਂਸ। ਇਹ ਕੱਪੜਾ ਹੈਗਾ ਜੇ ਸੇਮ ਉਹੀ ਮਸਲੀਨ ਦਾ, ਤੇ ਆਹ ਸਾਰਾ ਹੈਗਾ ਜੇ ਇਹਦੇ ਫਰੰਟ ਦੇ ਵਿੱਚ ਵਰਕ। 350 ਰੁਪਈਏ ਰੇਟ ਜੇ, 350 ਰੁਪਈਏ ਰੇਟ ਜੇ, ਸ਼ਿਪਿੰਗ ਐਕਸਟਰਾ ਜੇ। ਦੋ ਸੂਟ ਦੇ ਉੱਤੇ 80 ਰੁਪਈਏ ਸ਼ਿਪਿੰਗ ਲੱਗੂਗੀ ਜੇ, ਸਿੰਗਲ ਸੂਟ ਦੇ ਉੱਤੇ ਵੀ 80 ਰੁਪਈਏ ਸ਼ਿਪਿੰਗ ਜੇ। ਇੱਕ ਲਓਗੇ ਤਾਂ 80 ਲੱਗੂਗੀ, ਦੋ ਲਓਗੇ ਤੇ ਤਾਂ ਵੀ 80 ਰੁਪਈਏ ਹੀ ਸ਼ਿਪਿੰਗ ਲੱਗੂਗੀ ਜੇ। ਯਾਨੀ ਕਿ ਦੋ ਲੈਣ ਦੇ ਉੱਤੇ ਇੱਕ ਸੂਟ ਦੇ ਨਾਲ ਇੱਕ ਦੀ ਸ਼ਿਪਿੰਗ ਫ੍ਰੀ ਜੇ। ਤੇ ਆਹ ਕਲਰ ਜਿਹੜਾ ਜੇ, ਇਹ ਇਹਦੇ ਵਿੱਚ ਵੀਡੀਓ 'ਚ ਆਉਣ ਨਹੀਂ ਡਿਆ, ਕਿੱਦਾਂ ਆਊਗਾ?
ਇਹ ਕਲਰ ਦੀ ਸ਼ੇਡ ਹੈਗੀ ਜੇ ਔਰੰਜ, ਔਰੰਜ ਹੀ ਹੈ ਨਾ? ਪੀਚ, ਡਾਰਕ ਪੀਚ ਆ। ਇਹਦੇ ਵਿੱਚ ਵੀਡੀਓ ਦੇ ਵਿੱਚ ਬੜਾ ਲਾਈਟ ਕਲਰ ਆਉਣ ਡਿਆ, ਇਹ ਓਰੀਜਨਲ ਕਲਰ ਨਹੀਂ ਜੇ ਆ ਵੀਡੀਓ ਵਾਲਾ। ਹੁਣ ਮੈਂ ਕਿੱਦਾਂ ਤੁਹਾਨੂੰ ਦਿਖਾਵਾਂ, ਕਲਰ ਦੀ ਫੋਟੋ ਨਹੀਂ ਆਉਣ ਡਈ। ਤੇ ਚਲੋ ਨੈਕਸਟ ਦਿਖਾ ਦਿਓ, ਦੂਜਾ ਕਲਰ ਦੇ ਦਿਓ। ਆ ਲਓ ਜੀ, ਇਹ ਆ ਗਿਆ ਜੇ ਲਾਈਟ ਪਿਸਤਾ ਸ਼ੇਡ। ਇਹ ਵੀ ਬਹੁਤ ਜ਼ਿਆਦਾ ਸੋਹਣੀ ਸ਼ੇਡ ਜੇ। ਤੇ ਇਹਦਾ ਕਲਰ ਜਿਹੜਾ ਜੇ, ਇਹਦਾ ਵੀ ਲਾਈਟ ਆਉਣ ਡਿਆ, ਇਹਦਾ ਵੀ ਕਲਰ ਬਹੁਤ ਪਿਆਰਾ ਜੇ। ਮਾੜੀ ਲਾਈਟ ਬੰਦ ਕਰੀਂ ਉਤਲੀ। ਦੂਜੇ ਦਾ ਵੇਖ ਲਈਏ, ਚੈੱਕ ਕਰ ਲਈਏ ਦੂਜੇ ਦਾ। ਹਾਂ, ਹੁਣ ਠੀਕ ਹੋ ਗਿਆ। ਆਹ ਕਲਰ ਜੇ ਓਰੀਜਨਲ ਇਹਦਾ। ਤੇ ਉਹ ਆਹ ਦਿਖਾ ਦੇ ਪੀਚ ਦਾ। ਆਹ ਲਓ ਜੀ, ਪੀਚ ਕਲਰ ਆ ਗਿਆ। ਸੌਰੀ, ਪੀਚ ਨਹੀਂ, ਪਿਸਤਾ, ਲਾਈਟ ਪਿਸਤਾ ਸ਼ੇਡ। ਆ ਲਓ, ਇਹਦੇ ਵਿੱਚ ਆ ਗਈ ਦੂਜੀ ਸ਼ੇਡ ਆਪਣੇ ਕੋਲ ਮਸਟਰਡ ਸ਼ੇਡ। ਬਹੁਤ ਸੋਹਣਾ ਕਲਰ ਜੇ ਇਹ ਵੀ। ਇਹਦੇ ਵਿੱਚ ਵੀ ਸ਼ਿਪਿੰਗ ਜਿਹੜੀ ਜੇ ਫ੍ਰੀ ਜੇ, ਸੌਰੀ, ਸ਼ਿਪਿੰਗ ਐਕਸਟਰਾ ਜੇ, ਫ੍ਰੀ ਨਹੀਂ, ਸੌਰੀ, ਸ਼ਿਪਿੰਗ ਐਕਸਟਰਾ ਜੇ। ਇਹਦਾ ਵੀ ਕਲਰ ਜਿਹੜਾ ਚੇਂਜ ਹੋ ਗਿਆ ਥੋੜ੍ਹਾ ਜਿਹਾ। ਕਲਰ ਕਿਉਂ ਨਹੀਂ ਆਉਣ ਡਿਆ? ਕਮਾਲ ਹੋ ਗਈ। ਇਹ ਮਸਟਰਡ ਸ਼ੇਡ ਜੇ ਆ, ਜਿਹੜੀ ਵੀਡੀਓ 'ਚ ਆਉਣ ਡਈ, ਇਹ ਮਸਟਰਡ ਨਹੀਂ ਗੀ। ਬਾਕੀ ਤੁਸੀਂ ਦੁਕਾਨ ਤੇ ਆਓਗੇ ਤੇ ਵੇਖ ਲਿਓ ਆਣ ਕੇ, ਇੰਨੀ ਕੁ ਬੇਨਤੀ ਕਰ ਸਕਦੇ ਆ। ਫੋਟੋ ਭੇਜ ਦਾਂਗੇ ਕਸਟਮਰ ਨੂੰ, ਜਿਹਨਾਂ ਨੂੰ ਕਨਫਿਊਜ਼ਨ ਹੈ ਕਲਰ ਦੀ, ਇਹਦੀ ਓਰੀਜਨਲ ਫੋਟੋ ਜਿਹੜੀ ਉਹ ਤੁਹਾਨੂੰ ਖਿੱਚ ਕੇ ਭੇਜ ਦਾਂਗੇ। ਆਹ ਵੀ ਕਲਰ ਬਹੁਤ ਸੋਹਣਾ ਜੇ, ਇਹ ਵੀ ਇੱਕ ਮਿੰਟ ਕਰੀਂ। ਇਹਨਾਂ 'ਚ ਕਲਰ ਦੀ ਥੋੜ੍ਹੀ ਥੋੜ੍ਹੀ ਪ੍ਰੋਬਲਮ ਆਉਣ ਡਈ ਹੈ। ਕਲਰ ਹੈਗਾ ਜੇ ਸਕਿਨ ਕਲਰ, ਸਕਿਨ ਹੀ ਹੈ ਨਾ, ਸਕਿਨ ਕਲਰ ਆ, ਵਾਈਟ ਕਲਰ ਦਾ ਥ੍ਰੈਡ ਜੇ, ਬਹੁਤ ਪਿਆਰੀ ਸ਼ੇਡ ਜੇ। ਇਹ ਅੱਗੇ ਆ ਗਿਆ ਜੇ ਵਾਈਨ ਬਰਾਊਨ, ਬਰਾਊਨ ਸ਼ੇਡ ਆ ਗਈ ਜੇ, ਕਾਫੀ ਸ਼ੇਡ। ਤੇ ਕਲਰ ਬਹੁਤ ਜ਼ਿਆਦਾ ਸੋਹਣਾ ਜੇ ਇਹ ਵੀ। ਇਹ ਵੀ ਤੁਸੀਂ ਆਨਲਾਈਨ ਵੇਖ ਲਿਓ, ਫੋਟੋ ਭੇਜ ਦਾਂਗੇ ਤੁਹਾਨੂੰ ਜੇ ਆਨਲਾਈਨ ਲਓਗੇ ਤੇ, ਨਹੀਂ ਤਾਂ ਤੁਸੀਂ ਦੁਕਾਨ ਤੋਂ ਆਣ ਕੇ ਵੇਖ ਸਕਦੇ ਜੇ ਕਲਰ ਇਹ। ਇਹ ਤੁਹਾਨੂੰ ਮਿਲਣਗੇ ਜੇ ਸਿਰਫ ਤੇ ਸਿਰਫ 350 ਰੁਪਈਆਂ ਦੇ ਵਿੱਚ ਐਕਸਟਰਾ ਸ਼ਿਪਿੰਗ ਦੇ ਨਾਲ। ਸ਼ਿਪਿੰਗ ਜਿਹੜੀ ਹੋਊਗੀ ਜੇ ਸਿੰਗਲ ਸੂਟ ਦੇ ਉੱਤੇ 80 ਰੁਪਈਏ, ਜੇ ਦੋ ਲਓਗੇ ਤਾਂ ਵੀ 80 ਰੁਪਈਏ ਲੱਗੂਗੀ ਜੇ ਸ਼ਿਪਿੰਗ ਇਹਨਾਂ ਦੀ। ਇਹ ਸਾਰੇ ਸੂਟ ਜਿਹੜੇ ਹੁਣ ਤੱਕ ਤੁਸੀਂ ਵੇਖੇ ਸੀ, ਇਹਨਾਂ ਦੇ ਵਿੱਚ ਲੱਗਦੀ ਸੀ ਲਾਈਨਿੰਗ। ਇਹਦੇ ਨਾਲ ਦਾ ਹੋਰ ਕੋਈ ਹੈਗਾ ਤਾਂ ਵੀ ਦੇ ਦਿਓ। ਆਹ ਥੱਲੇ ਪਿਆ। ਆਹ ਇਹ ਲਾਈਨਿੰਗ ਵਾਲੇ ਸੂਟ ਜੇ ਸਾਰੇ ਜਿਹੜੇ ਹੁਣ ਤੱਕ ਤੁਹਾਨੂੰ ਵੀਡੀਓ ਦਿਖਾਉਣ ਡਏ ਆ। ਇਸ ਤੋਂ ਬਾਅਦ ਜਿਹੜੇ ਆਉਣਗੇ ਜੇ ਉਹ ਬਿਨਾਂ ਲਾਈਨਿੰਗ ਤੋਂ ਜੇ। ਆਹ ਵੀ ਜਿਹੜਾ ਜੇ, ਇਹ ਵੀ ਮਸਲੀਨ ਕਾਟਨ ਦਾ ਸੂਟ ਜੇ। ਇਹ ਵੀ ਬੜੀ ਸੋਹਣੀ ਲਾਈਟ ਪੀਚ ਜਿਹੀ ਸ਼ੇਡ ਆ, ਬਹੁਤ ਪਿਆਰੀ ਜਿਹੀ। ਇਹਦੇ ਆ ਲੱਗਾ ਕੁਛ, ਇਹਨੂੰ ਛੱਡ ਦਿਓ, ਇਹਨੂੰ ਰਹਿਣ ਦਿਓ, ਕੋਈ ਗੱਲ ਨਹੀਂ, ਦੂਜਾ ਦਿਓ। ਆਹ ਲਓ ਜੀ, ਲਾਈਟ ਮਸਟਰਡ ਸ਼ੇਡ ਆ ਗਈ ਜੇ, ਲੈਮਨ ਸ਼ੇਡ। ਇਹ ਵਾਸ਼ ਹੋ ਜਾਣਾ, ਕੋਈ ਨਹੀਂ, ਇਹ ਇੰਨਾ ਕੁ ਵਾਸ਼ ਹੋ ਜਾਣਾ। ਲਿਆਓ ਹੁਣ, ਇਹ ਸਾਰੇ ਸੂਟ ਸੀ ਜੇ ਲਾਈਨਿੰਗ ਵਾਲੇ, ਜਿਨ੍ਹਾਂ ਨੂੰ ਲਾਈਨਿੰਗ ਲੱਗਦੀ ਸੀ। ਹੁਣ ਜਿਹੜੇ ਸੂਟ ਆਉਣਗੇ, ਉਹ ਆਉਣਗੇ ਬਿਨਾਂ ਲਾਈਨਿੰਗ ਤੋਂ। ਕਾਟਨ ਦੇ ਸੂਟ ਜੇ ਬਿਨਾਂ ਲਾਈਨਿੰਗ ਤੋਂ, ਚੈੱਕ ਕਰ ਲਓ। ਆ ਲਓ, ਸਾਰਾ ਆ ਗਿਆ ਘੇਰੇ ਦੇ ਉੱਤੇ ਵਰਕ ਇਹਨਾਂ ਦੇ।
ਇਹ ਸੂਟ ਤੁਹਾਨੂੰ ਮਿਲਣਗੇ 5 ਮੀਟਰ ਦੇ ਨਾਲ। ਕਲਰ ਇਹਦੇ ਵਿੱਚ ਤੁਹਾਨੂੰ ਮੈਂ ਦਿਖਾਈ ਜਾਂਦਾ। ਆਹ ਲਓ ਜੀ, ਇਹਦੇ ਵੀ ਘੇਰੇ ਦੇ ਉੱਤੇ ਵਰਕ ਜੇ, ਬਿਨਾਂ ਦੁਪੱਟੇ ਤੋਂ ਜੇ ਸਾਰਾ ਸਟਾਕ ਅੱਜ ਦਾ ਜਿਹੜਾ ਆ। ਇਹਨਾਂ ਨਾਲ ਦੁਪੱਟੇ ਨਹੀਂ ਜੇ ਹੈਗੇ। ਰੇਟ ਹੈਗਾ ਜੇ ਸਿਰਫ ਇਹਨਾਂ ਦਾ 350 ਰੁਪਏ, ਸ਼ਿਪਿੰਗ ਜਿਹੜੀ ਜੇ ਉਹ ਐਕਸਟਰਾ ਜੇ। ਆਹ ਲਓ ਜੀ, ਇਹ ਆ ਗਈ ਮਹਿਰੂਨ ਸ਼ੇਡ। ਲਓ ਜੀ, ਆਹ ਵੀ ਚੈੱਕ ਕਰ ਲਓ, ਇਹ ਵੀ ਕਲਰ ਆ ਗਿਆ ਬਰਾਊਨ, ਬਰਾਊਨ ਹੀ ਹੈ ਨਾ? ਮਸਟਰਡ। ਚਲੋ ਜੀ, ਅਗਲਾ ਦਿਖਾ ਦਿਓ ਜੀ। ਇਹ ਆ ਗਿਆ ਜੀ ਗ੍ਰੀਨ ਕਲਰ, ਨਾਲ ਆ ਗਿਆ ਇਹਦੇ ਮਜੈਂਟਾ ਕਲਰ, ਨਾਲ ਆ ਗਿਆ ਵਾਈਟ ਕਲਰ ਦਾ ਕੰਟਰਾਸਟ। ਅੱਗੇ ਆ ਗਿਆ ਕਾਟਨ ਦੇ ਵਿੱਚ, ਨੈਕ ਤੋਂ ਲੈ ਕੇ ਘੇਰੇ ਤੱਕ ਦਾ ਸਾਰਾ ਡਿਜ਼ਾਈਨ ਸੂਟ ਦਾ ਬਹੁਤ ਪਿਆਰਾ। ਇਹ ਵੀ ਕਾਟਨ ਦਾ ਜੇ, ਬਿਨਾਂ ਲਾਈਨਿੰਗ ਤੋਂ ਸਟਿਚ ਹੁੰਦਾ ਜੇ। ਤੇ ਆਹ ਵੀ ਸੂਟ ਜਿਹੜਾ ਜੇ, ਇਹ ਵੀ ਬਿਨਾਂ ਲਾਈਨਿੰਗ ਤੋਂ ਸਟਿਚ ਹੁੰਦਾ ਜੇ। ਇਹ ਵੀ ਥੋੜ੍ਹਾ ਜਿਹਾ ਵਾਸ਼ ਹੀ ਕਰਨਾ ਪੈਣਾ, ਕਿਉਂਕਿ ਕਈ ਵਾਰੀ ਥੱਲੇ ਪਏ ਪਏ ਕੱਪੜੇ ਆਪ ਕੋ ਥੋੜ੍ਹੇ ਥੋੜ੍ਹੇ ਹੋ ਜਾਂਦੇ ਆ ਗੰਦੇ। ਕੋਈ ਗੱਲ ਨਹੀਂ, ਵਾਸ਼ ਕਰ ਦਾਂਗੇ ਇਹਨੂੰ। ਤੇ ਇਹ ਤੁਹਾਨੂੰ ਸਾਰੇ ਸਾਰੇ ਸੂਟ ਮਿਲਣਗੇ ਜੇ ਅੱਜ ਆਫਰ ਦੇ ਨਾਲ। ਰੇਟ ਹੈਗਾ ਜੇ 350 ਰੁਪਏ, ਸ਼ਿਪਿੰਗ ਹੈਗੀ ਜੇ ਫ੍ਰੀ ਇਹਨਾਂ ਦੀ, ਸੌਰੀ, ਐਕਸਟਰਾ ਫ੍ਰੀ। ਅਸੀਂ ਸ਼ਿਪਿੰਗ ਫ੍ਰੀ ਦਿੰਦੇ, ਬਾਰ-ਬਾਰ ਮੇਰੇ ਮੂੰਹ ਚੋਂ ਫ੍ਰੀ ਨਿਕਲੀ ਜਾਂਦਾ, ਫ੍ਰੀ ਨਿਕਲੀ ਜਾਂਦਾ। ਫ੍ਰੀ ਨਹੀਂ ਹੈ, ਸ਼ਿਪਿੰਗ ਐਕਸਟਰਾ ਇਹਨਾਂ ਦੇ ਵਿੱਚ। ਤੇ ਇਹ ਤੁਹਾਨੂੰ ਮਿਲਣਗੇ ਜੇ ਆਨਲਾਈਨ ਤੇ ਐਡਵਾਂਸ ਪੇਮੈਂਟ ਦੇ ਨਾਲ, ਕੈਸ਼ ਔਨ ਡਿਲੀਵਰੀ ਜਿਹੜੀ ਜੇ ਨਹੀਂ ਹੈਗੀ। ਬਾਕੀ ਹੋਰ ਵੀਡੀਓ ਤੇ ਹੋਰ ਕਲੈਕਸ਼ਨ ਵੇਖਣ ਲਈ ਤੁਸੀਂ ਮੇਰੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਫਿਰ ਮਿਲਦੇ ਤੁਹਾਨੂੰ ਨਵੀਂ ਵੀਡੀਓ, ਨਵੇਂ ਵਲੌਗ ਦੇ ਵਿੱਚ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਟੇਕ ਕੇਅਰ।